ਕੇਸਰ ਸਿੰਘ ਛਿੱਬਰ ਦੇ ਸੰਬੰਧ ਵਿੱਚ ਵੀ ਗੁਰੂ ਸਾਹਿਬ ਦਾ ਸਮਕਾਲੀ ਹੈ। ਕੇਸਰ ਸਿੰਘ ਛਿੱਬਰ ਦੀ ਰਚਨਾ ਬੰਸਾਵਲੀਨਾਮਾ ਦਸਾਂ ਪਾਤਸ਼ਾਹੀਆਂ ਕਾ, ਜੋ ਕਿ ਤਕਰੀਬਨ 1780 ਦੇ ਲਾਗੇ ਛਾਗੇ ਮਿਲਦੀ ਇਤਿਹਾਸਕਾਰਾਂ ਨੇ ਪਾਈ ਗਈ ਵੀ ਉਦੋਂ ਕੋ ਪ੍ਰਗਟ ਹੁੰਦੀ ਹੈ। ਇਹ ਸਮਕਾਲੀ ਕਿਵੇਂ ਹੋ ਗਿਆ ਫਿਰ? ਮਤਲਬ 1780 ਚ ਰਚਨਾ ਬਾਹਰ ਆ ਰਹੀ ਹੈ ਤੇ ਕੌਣ ਹੈ ਕੇਸਰ ਸਿੰਘ ਛਿੱਬਰ? ਕੀ ਹੈ ਕੇਸਰ ਸਿੰਘ ਛਿੱਬਰ ਨੇ ਲਿਖਿਆ? ਕੇਸਰ ਸਿੰਘ ਛਿੱਬਰ ਨੂੰ ਜਦੋਂ ਅਸੀਂ ਗੁਰਮਤ ਦੇ ਦਾਇਰੇ 'ਚ ਲਿਆ ਕੇ ਪਰਖੀਏ ਕਿ ਕੇਸਰ ਸਿੰਘ ਛਿੱਬਰ ਦੀ ਕਿਸੇ ਰਚਨਾ ਨੂੰ ਗੁਰਮਤ ਦੀ ਪ੍ਰਮਾਣਿਕਤਾ ਵਾਸਤੇ ਜਾਂ ਗੁਰੂ ਹੋਂਦ ਦੀ ਪ੍ਰਮਾਣਿਕਤਾ ਵਾਸਤੇ ਵਰਤਿਆ ਜਾ ਸਕਦਾ ਹੈ? ਜੀ।
ਦੇਖੋ, ਕੇਸਰ ਸਿੰਘ ਛਿੱਬਰ ਜਿਹੜਾ ਹੈ, ਇਸ ਦਾ ਬੰਸਾਵਲੀਨਾਮਾ ਦਸਾਂ ਪਾਤਸ਼ਾਹੀਆਂ ਕਾ ਆ ਮੇਰੇ ਕੋਲੇ ਹੈਗਾ।
ਜੀ
ਤੇ ਇਹ ਸਾਰਾ ਨਾ ਜਿਹੜਾ ਕੋਈ 250 ਸਫਿਆਂ ਦਾ,
ਇਹ ਦੁਬਾਰਾ ਦਿਖਾ ਦਿਓ Sirdar Gurtej Singh ji, ਮੈਂ ਬੇਨਤੀ ਕਰਾਂਗਾ ਦੁਬਾਰਾ ਦਿਖਾ ਦਿਓ ਇੱਕ ਵਾਰ ਆ ਕੈਮਰੇ 'ਚ ਜੀ। ਬੰਸਾਵਲੀਨਾਮਾ ਦਸਾਂ ਪਾਤਸ਼ਾਹੀਆਂ ਕਾ ਕਲੀਅਰਲੀ ਦੇਖ ਸਕਦੇ ਜੇ, ਬੜੀ ਪੁਰਾਣੀ ਪੁਰਾਤਨ ਲਿਖਤ ਹੈ ਜੋ Sirdar Gurtej Singh ਉਹਨਾਂ ਦੇ ਹੱਥ 'ਚ ਹੈ ਜੀ। ਹੁਣ ਦੱਸੋ ਸਰਦਾਰ ਸਾਹਿਬ।
ਇਹ ਪਹਿਲੀ ਕਿਤਾਬ ਹੈ, ਪਹਿਲੀ ਵਾਰੀ ਇਹ ਛਪਿਆ।
ਜੀ। ਹੂੰ
ਇਹ 1960 ਦੇ ਕਰੀਬ ਪਹਿਲੀ ਵਾਰੀ ਛਪਿਆ, ਜਿਸ ਵੇਲੇ ਪਰਖ ਮੈਗਜ਼ੀਨ ਚੱਲਦਾ ਸੀ ਇਹਨਾਂ ਦਾ, ਪੰਜਾਬ ਯੂਨੀਵਰਸਿਟੀ ਦਾ, ਉਹਨਾਂ ਨੇ ਆਪਣੇ ਮੈਗਜ਼ੀਨ ਦਾ ਇੱਕ ਨੰਬਰ ਬਣਾ ਕੇ ਇਸ ਨੂੰ ਛਾਪਿਆ।
ਹੂੰ ਹੂੰ ਜੀ।
ਤਾਂ ਇਹ ਉਦੋਂ ਤੱਕ ਇਸ ਨੂੰ ਇਸ ਤਰ੍ਹਾਂ ਦਾ ਛਾਪੇ ਦਾ ਜਾਮਾ ਨਹੀਂ ਸੀ ਪਿਆ ਹੋਇਆ।
ਹੂੰ
ਹੁਣ ਤੁਸੀਂ ਇਹ ਦੇਖੋ ਕਿ ਇਸ ਦੀਆਂ ਜਿਹੜੀਆਂ ਕੋਈ ਖੋਜ ਨਹੀਂ ਹੋਈ ਖਾਸ ਵੀ ਕਿਹੜੀ ਇਸ ਦੀ ਓਰੀਜਨਲ ਪ੍ਰਤੀਲਿਪੀ ਹੈ, ਜਿਹੜੀ ਉਹਨਾਂ ਨੇ ਲਿਖੀ ਹੈ, ਹੱਥ ਨਾਲ ਲਿਖੀ ਹੈ, ਓਰੀਜਨਲ ਕਿਹੜੀ ਹੈ।
ਹੂੰ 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 ਜੀ।
ਓਰੀਜਨਲ ਮੁਮਕਿਨ ਮਿਲਦੀ ਨਹੀਂ।
ਹੂੰ
ਇੱਕ ਅੰਮ੍ਰਿਤਸਰ ਖਾਲਸਾ ਕਾਲਜ ਦੀ ਲਾਇਬ੍ਰੇਰੀ ਦੇ ਵਿੱਚ ਪਈ ਸੀ, ਕੁਛ ਹੋਰ ਇੱਕ ਅੱਧੀਆਂ ਹੋਣੀਆਂ।
ਹੂੰ ਜੀ।
ਮੇਰਾ ਐਕਸਪੀਰੀਅੰਸ ਇਹ ਹੈ ਮੈਨੂਸਕ੍ਰਿਪਟਸ ਦਾ, ਜਿਵੇਂ ਮੈਂ ਇੱਕ ਦੇਖੀ ਸੀ ਪਰਚੀਆਂ ਸੇਵਾਦਾਸ, ਉਹਦੇ ਵਿੱਚ ਲਗਾਤਾਰ ਲੋਕ ਆਖੇਪ ਕਰਦੇ ਚਲੇ ਆ ਰਹੇ ਸੀ ਅਗਾਂਹ ਦੀ ਅਗਾਂਹ ਜੋ ਕੁਛ ਉਹ ਪਰਚੀਆਂ ਸੇਵਾਦਾਸ ਉਸਨੇ ਹਜ਼ੂਰ ਸਾਹਿਬ ਦੇ ਵਿੱਚ ਬੈਠ ਕੇ ਲਿਖੀ ਸੀ ਔਰ ਉਹਦੇ ਵਿੱਚ ਲਿਖਿਆ ਸੀ ਕਿ ਇਸ ਵੇਲੇ ਤੱਕ ਆਹ ਮਕਾਨ ਬਣ ਚੁੱਕਿਆ ਜਾਂ ਥੜਾ ਬਣ ਚੁੱਕਿਆ।
ਹੂੰ ਹੂੰ ਜੀ। ਹੂੰ ਜੀ। ਹੂੰ ਹੂੰ
ਤੇ ਉਸ ਤੋਂ ਬਾਅਦ ਉਹ ਬਿਲਡਿੰਗ ਮੁਕੰਮਲ ਹੋਣ ਤੱਕ ਲੋਕ ਕਹਿੰਦੇ ਰਹੇ, ਜਿਹੜਾ ਕੋਈ ਆਇਆ ਉਸਨੇ ਉਹ ਉਹਦੇ ਵਿੱਚ ਦਰਜ ਕਰਤਾ ਅਗਾਂਹ।
ਹੂੰ ਜੀ।
ਤੇ ਇਸ ਤਰ੍ਹਾਂ ਹੀ ਹੋਰ ਵੀ ਕਾਫੀ ਸਾਰੀਆਂ ਉਹਦੇ 'ਚ ਆਖੇਪ ਕੀਤੇ ਗਏ।
ਜੀ।
ਤਾਂ ਇਹ ਸਾਡੀ ਫਿਤਰਤ ਹੈ ਜਿਸ ਨੂੰ ਰੋਕਣ ਵਾਸਤੇ ਗੁਰੂ ਸਾਹਿਬ ਨੂੰ ਗੁਰੂ ਗ੍ਰੰਥ ਸਾਹਿਬ ਦੀ ਤਰਤੀਬ ਇਸ ਤਰ੍ਹਾਂ ਦੀ ਸੋਹਣੀ ਬਣਾਉਣੀ ਪਈ ਕਿ ਉਹਦੇ ਵਿੱਚ ਨਾ ਕੋਈ ਕੁਝ ਪਾ ਸਕੇ ਨਾ ਕੱਢ ਸਕੇ।
ਹੂੰ ਜੀ।
ਸੋ ਇਹ ਕੇਸਰ ਸਿੰਘ ਛਿੱਬਰ ਦਾ ਪਹਿਲਾਂ ਤਾਂ ਇਹ ਬਈ ਇਹ ਕਿੰਨਾ ਕੁ ਆਥੈਂਟਿਕ ਹੈ ਤੇ ਕਿੰਨਾ ਕੁ ਇਹ ਓਰੀਜਨਲ ਹੈ, ਇਸ ਦੇ ਬਾਰੇ ਕੋਈ ਵਾਕਫੀਅਤ ਸਾਡੇ ਕੋਲੇ ਹੈ ਨਹੀਂ ਅੱਛਾ, ਫਿਰ ਇਹ 1700, ਜਿਸ ਤਰ੍ਹਾਂ ਤੁਸੀਂ ਦੱਸਿਆ ਇਹ ਕਹਿੰਦਾ ਹੈ ਜੀ 1769 ਦੇ ਵਿੱਚ ਇਹਨੇ ਲਿਖਣਾ ਸ਼ੁਰੂ ਕੀਤਾ
ਜੀ। ਜੀ, ਜੀ,
ਤੇ 1769 ਦੇ ਵਿੱਚ ਹੀ ਖਤਮ ਕਰਤਾ। ਇਹ ਕਹਿੰਦਾ ਮੈਂ 70 ਸਾਲ ਦਾ ਹੋ ਗਿਆ
ਜੀ,
ਤੇ ਮੇਰੀ ਨਿਗਾਹ ਵੀ ਬਹੁਤ ਮੱਧਮ ਹੋ ਗਈ ਤੇ ਯਾਦਾਸ਼ਤ ਵੀ ਬੜੀ ਕਮਜ਼ੋਰ ਹੈ ਕੁਝ ਪਤਾ ਨਹੀਂ ਲੱਗਦਾ ਬਈ ਇਹ ਕਿਹੜੀ ਅੜਸੜੇ ਦੇ ਨਾਲ ਮੈਂ ਲਿਖ ਰਿਹਾ।
ਜੀ,
ਬਿਰਧ ਅਵਸਥਾ ਦਿਸੇ ਮੱਠਾ ਮੱਠਾ ਅੱਠਾ ਸੱਠਾ ਕਹਿ ਲੀਤਾ। ਇਹ 8-60 ਕਰਕੇ ਮੈਂ ਲਿਖ ਰਿਹਾ। ਤੇ ਇਹ ਕਹਿੰਦਾ ਹੈ ਕਿ ਮੈਂ 70 ਸਾਲ ਇਸ ਕਿਤਾਬ ਦੇ ਉੱਤੇ ਕੰਮ ਕੀਤਾ।
70 ਸਾਲ,
70 ਸਾਲ, 70 ਸਾਲ ਦੀ ਪੂਰੀ ਉਮਰ ਹੈ। ਸੋ ਇਹਦਾ ਜਨਮ ਜੇ ਇਸ ਨੂੰ ਮੰਨ ਲਿਆ ਜਾਵੇ ਤਰੀਕ ਨੂੰ, ਤੇ ਇਹ 1701 ਦੇ ਵਿੱਚ ਇਹਦਾ ਜਨਮ ਹੋਇਆ। ਤਾਂ ਇਹ ਹੈਗਾ ਜਿਹੜਾ ਦਰਗਾਹ ਮਲ ਹੁੰਦੇ ਸੀਗੇ ਗੁਰੂ ਤੇਗ ਬਹਾਦਰ ਸਾਹਿਬ ਦੇ ਦੀਵਾਨ, ਅੱਗੇ ਧਰਮਚੰਦ ਜੀ ਆ ਗਏ, ਉਹਨਾਂ ਦੇ ਲੜਕੇ ਉਹ ਗੁਰੂ ਸਾਹਿਬ ਵੇਲੇ ਦੀਵਾਨ ਰਹੇ, ਦਸਵੇਂ ਪਾਤਸ਼ਾਹ ਵੇਲੇ ਵੀ।
ਜੀ,
ਉਹਨਾਂ ਤੋਂ ਬਾਅਦ ਗੁਰਬਖਸ਼ ਸਿੰਘ ਆ ਗਏ। ਇਹ ਗੁਰਬਖਸ਼ ਸਿੰਘ ਦਾ ਲੜਕਾ ਹੈ ਕੇਸਰ ਸਿੰਘ ਛਿੱਬਰ
ਜੀ, ਜੀ।
ਤੇ ਇਸ ਦਾ ਹੁਣ ਦੇਖੋ ਜੀ, ਇੱਕ ਸਾਲ ਤੋਂ ਜੇ ਇਸ ਦੇ ਸਮੇਂ ਦੇ ਵਿੱਚ ਇਹ ਗੁਰੂ ਸਾਹਿਬ ਨੂੰ ਮਿਲਣ ਦੀ ਤਾਂ ਕੋਈ ਗੱਲ ਨਹੀਂ ਹੋ ਸਕਦੀ, ਕਿਉਂਕਿ 1701 ਦੇ ਵਿੱਚ ਤਾਂ ਉੱਥੇ ਸਾਰਾ ਕੁਝ ਖਰਾਬ ਹੋ ਗਿਆ ਸੀਗਾ, ਗੁਰੂ ਸਾਹਿਬ ਤਿਆਗਤਾ ਸੀ ਅਨੰਦਪੁਰ ਸਾਹਿਬ ਇਹ ਫਿਰ ਨਾ ਜਿਹੜਾ ਹੈਗਾ ਇਹ ਕਹਿੰਦਾ ਵੀ ਮੈਂ ਗੁਰੂ ਨੂੰ ਮਿਲਿਆ ਸੀਗਾ ਤੇ ਮੈਂ ਆਪਦੇ ਬਾਪ ਦੇ ਨਾਲ ਗਿਆ ਸੀਗਾ।
ਜੀ।
ਤੇ ਲੇਕਿਨ ਜਿਹੜੀ ਇਹਦੀ ਗੱਲ ਹੈਗੀ ਸਾਰੀ, ਜਿਹੜੀ ਇਹ ਕਿਤਾਬ ਕਹਿੰਦਾ ਲਿਖੀ ਹੈ, ਸੁਣੀ ਸੁਣਾਈ ਸੋਧ ਕੇ ਜੋਏ ਰਹੀ ਹੈ ਯਾਦ। ਜੋ ਸੁਣੀ ਸੁਣਾਈ ਸੀ, ਜੋ ਮਾੜੀ ਮੋਟੀ ਯਾਦ
ਜੋ ਮੈਨੂੰ ਮਾੜੀ ਮੋਟੀ ਜੋ ਰਹੀ ਹੈ ਯਾਦ ਜੀ।
ਹਾਂ, ਗੁਰੂ ਗੋਬਿੰਦ ਸਿੰਘ ਨੂੰ ਇਹ ਕਹਿੰਦਾ ਵਿਸ਼ਨੂੰ ਦੇ ਅਵਤਾਰ ਸੀਗੇ।
ਵਿਸ਼ਨੂੰ ਦੇ ਅਵਤਾਰ ਜੀ, ਜੀ, ਵਿਸ਼ਨੂੰ ਦੇ ਅਵਤਾਰ ਜੀ।
ਹਾਂ, ਵਿਸ਼ਨੂੰ ਅਵਤਾਰ ਸਹੀ ਤੂੰ ਜਗ ਮੈਂ ਆਇਆ। ਅੱਛਾ, ਹੁਣ ਇਹ ਬ੍ਰਾਹਮਣ ਸਿੱਖ ਕਹਿੰਦਾ ਜੀ ਬਹੁਤ ਵਧੀਆ ਹੁੰਦੇ ਨੇ ਤੇ ਬਾਕੀ ਦੇ ਐਵੇਂ ਹੀ ਹੁੰਦੇ ਨੇ।
ਕੇਸਰ ਸਿੰਘ ਛਿੱਬਰ ਕਹਿੰਦਾ ਹੈ।
ਕੇਸਰ ਸਿੰਘ ਛਿੱਬਰ ਕਹਿੰਦਾ। ਤੇ ਇਹ ਕਹਿੰਦਾ ਵੀ ਬ੍ਰਾਹਮਣ ਸਿੱਖ ਸਤਿਕਾਰਯੋਗ ਹੈ, ਇਹ ਉਹ ਬਾਕੀ ਦੇ ਤਾਂ ਜੋ ਜਿਹੋ ਜਿਹੇ ਹੈਗੇ ਸੋ ਹੈਗੇ। ਇਹ ਇੱਕ ਬੰਦਾ ਹਿੰਦੂ ਲੋਰ ਦੇ ਵਿੱਚ ਜੋ ਵੀ ਉਹਨਾਂ ਦੀਆਂ ਟ੍ਰੈਡੀਸ਼ਨਸ ਹੈਗੀਆਂ ਅਵਤਾਰਵਾਦ ਦੀਆਂ ਤੇ ਹੋਰ, ਉਹਨਾਂ ਦੇ ਵਿੱਚ ਇਹ ਡੁੱਬਿਆ ਹੋਇਆ ਬੰਦਾ ਤੇ ਜਦੋਂ ਇਹ ਖਾਲਸਾ ਸਾਜਨਾ ਦੀ ਗੱਲ ਕਰਦਾ ਹੈ ਉਹ ਐਡੀ ਹਾਸੋਹੀਣੀ ਹੈ ਕਿ ਤੁਸੀਂ ਇਸ ਨੂੰ ਮਤਲਬ ਵੀ ਐਕਸੈਪਟ ਕੀਤੀ ਨਹੀਂ ਜਾ ਸਕਦੀ ਕਹਿੰਦਾ ਜੀ ਗੁਰੂ ਸਾਹਿਬ ਨੇ ਕਿਹਾ ਇੱਕ ਦਿਨ ਵੀ ਮੈਂ ਦੇਵੀ ਦੀ ਬਲੀ ਦੇਣੇ ਆ ਤਿੰਨ ਸਿੱਖ, ਤੇ ਕੋਈ ਆਓ।
ਜੀ। ਜੀ, ਜੀ।
ਉਹ ਕਹਿੰਦੇ ਜੀ ਤਿੰਨ ਜਾਣੇ ਆ ਗਏ ਤੇ ਇਹਨਾਂ ਨੇ ਜਲ ਰੰਗੀਨ ਲੋਹੂ ਜਿਹਾ ਰੰਗਦਾਰ ਪਾਣੀ ਲਹੂ ਵਰਗਾ ਉੱਥੋਂ ਵਗਾਤਾ ਤੇ ਇੰਪ੍ਰੈਸ਼ਨ ਇਹ ਦਿੱਤਾ ਵੀ ਇਹ ਮਾਰ ਦਿੱਤੇ ਗਏ ਨੇ
ਜੀ, ਜੀ।
ਇਹ ਵੀਟਿਆ ਗੁਰੂ ਸਾਹਿਬ ਨੇ ਉੱਥੇ। ਫਿਰ ਦੂਜੇ ਦਿਨ ਇੱਕ ਸਿੱਖ ਆਇਆ, ਫਿਰ ਪਿਛਲੇ ਪਹਿਰ ਇੱਕ ਹੋਰ ਆਇਆ ਉਹਨਾਂ ਦਾ ਵੀ ਇਸ ਤਰ੍ਹਾਂ ਕੀਤਾ ਸੋ ਹੁਣ ਤੁਸੀਂ ਦੱਸੋ ਵੀ ਇਹ ਕਿਤੇ ਵੀ ਕਿਤੋਂ ਵੀ ਪੁਸ਼ਟੀ ਨਹੀਂ ਹੋ ਸਕਦੀ ਇਸ ਚੀਜ਼ ਦੀ।
ਜੀ, ਜੀ।
ਔਰ ਇਸ ਨੂੰ ਗੁਰੂ ਸਾਹਿਬ ਦੀ ਜਿਹੜਾ ਇਹ ਸਭ ਤੋਂ ਅਹਿਮ ਘਟਨਾ ਹੈ ਗੁਰੂ ਦੇ ਜ਼ਿੰਦਗੀ ਦੇ ਵਿੱਚ ਉਸ ਦੀ ਇਸ ਨੂੰ ਕੋਈ ਇਸ ਦੀ ਵਾਕਫੀਅਤ ਨਹੀਂ।
ਜੀ,
ਸੋ ਇਹ ਹੈ ਇਹ ਆਦਮੀ ਕੇਸਰ ਸਿੰਘ ਛਿੱਬਰ
ਜੀ।
ਅੱਛਾ, ਹੁਣ ਇਹ ਜਿਸ ਵੇਲੇ ਇਹ ਇੰਟਰਪ੍ਰੀਟ ਕਰਦਾ ਹੈ ਗੁਰੂ ਨੂੰ, ਤਾਂ ਆਪਣੀ ਜਿਹੜਾ ਹਿੰਦੂ ਉਹਦਾ ਮਿਥਿਹਾਸ ਹੈ ਉਹਦੇ ਹਿਸਾਬ ਨਾਲ ਇੰਟਰਪ੍ਰੀਟ ਕਰਦਾ
ਜੀ, ਜੀ।
ਸੋ ਹਿੰਦੂ ਮਿਥਿਹਾਸ ਕੀ ਕਹਿੰਦਾ ਹੈ? ਹਿੰਦੂ ਮਿਥਿਹਾਸ ਅਸੀਂ ਦੇਖਦੇ ਹਾਂ ਉਹ ਕੀ ਹੈ, ਕਿਸ ਚੀਜ਼ ਦੇ ਉੱਤੇ ਆਧਾਰਿਤ ਹੈ। ਆਪਾਂ ਸਭ ਤੋਂ ਮੁੱਢਲੀ ਗੱਲ ਲਈਏ ਕਿ ਜੀ ਆਰੀਆ ਲੋਕ ਇੱਥੇ ਆਏ, ਉਹਨਾਂ ਨੇ ਕਬਜ਼ਾ ਕੀਤਾ ਹਿੰਦੁਸਤਾਨ ਦੇ ਉੱਤੇ, ਇਸ ਧਰਤੀ ਦੇ ਉੱਤੇ, ਗੰਗਾ ਜਮਨਾ ਤੋਂ ਅੱਗੇ ਅਗਲੀ ਧਰਤੀ ਦੇ ਉੱਤੇ, ਤੇ ਜਿਹੜੇ ਉੱਥੇ ਦੇ ਲੋਕ ਸੀਗੇ ਉਹਨਾਂ ਦੇ ਨਾਲ ਉਹਨਾਂ ਦੀਆਂ ਲੜਾਈਆਂ ਹੋਈਆਂ।
ਜੀ
ਤੇ ਉਹਨਾਂ ਲੜਾਈਆਂ ਦੇ ਵਿੱਚ ਕਿਸ ਤਰ੍ਹਾਂ ਉਹਨਾਂ ਨੇ ਉਹਨਾਂ ਨੂੰ ਹਰਾਇਆ ਤਰੀਕੇ ਕੀ ਇਖਤਿਆਰ ਕੀਤੇ, ਦੇਵੀਆਂ ਕਿਸ ਤਰ੍ਹਾਂ ਲੜੀਆਂ ਤੇ ਦੇਵਤਿਆਂ ਦੀ ਉਹ ਰਾਖਸ਼ਾਂ ਦਾ ਯੁੱਧ ਹੋਇਆ, ਇਹ ਉਹ ਸਾਰਾ ਕੁਝ ਨਾ ਉਸ ਦੇ ਵਿੱਚ ਹੈ ਹੁਣ ਇਹ ਜਿਹੜਾ ਹੈਗਾ ਇਸ ਦੇ ਵਿੱਚ ਸਿਰਫ ਇੱਕੋ ਹੀ ਸੁਨੇਹਾ ਹੈ ਕਿ ਜਿਹੜੀ ਮੈਜੋਰਿਟੀ ਹੈ ਹਿੰਦੁਸਤਾਨ ਦੇ ਲੋਕਾਂ ਦੀ, ਉਹਨਾਂ ਨੂੰ ਗੁਲਾਮ ਕਿਵੇਂ ਰੱਖਣਾ।
ਜੀ, ਜੀ।
ਤਾਂ ਇਹ ਕੇਸਰ ਸਿੰਘ ਛਿੱਬਰ ਜੀ ਉਹਦੇ ਨਾਲ ਸਹਿਮਤ ਹੈ ਸਾਰੇ ਦੇ ਨਾਲ
ਜੀ,
ਕਿ ਆਹ ਹੈਗਾ ਜੀ ਅਸਲੀ ਮਸਲਾ, ਤੇ ਇਸ ਕਰਕੇ ਇਹ ਗੁਰੂ ਸਾਹਿਬ ਨੇ ਇਹ ਸਾਰਾ ਕੁਝ ਕੀਤਾ। ਮੁਸਲਮਾਨਾਂ ਦੇ ਉਹ ਬਹੁਤ ਬਰਖਲਾਫ ਹੈ
ਕੇਸਰ ਸਿੰਘ ਛਿੱਬਰ।
ਕੇਸਰ ਸਿੰਘ ਛਿੱਬਰ ਉਹ ਤੱਤੇ ਕਹਿੰਦਾ ਕਦੇ ਤੱਤੇ ਕਹਿੰਦਾ ਉਹਨਾਂ ਨੂੰ, ਕਦੇ ਕੁਝ ਕਹਿੰਦਾ ਹੈ ਔਰੰਗਜ਼ੇਬ ਦੇ ਬਾਰੇ ਕਹਿੰਦਾ ਜੀ ਉਹ ਬੜਾ ਵੈਸੇ ਤਾਂ ਨੇਕ ਸੀਗਾ ਤੇ
ਜੀ, ਕੋਈ ਮਿਸਾਲ ਦਿਓ ਸਾਨੂੰ ਜੀ। ਜੀ। ਜੀ,
ਰੋਟੀ ਆਪਣੀ ਆਪ ਕਮਾ ਕੇ ਖਾਂਦਾ ਸੀ, ਉਸ ਦੇ ਬਾਰੇ ਕਹਿੰਦਾ ਹੈ ਕਿ ਉਹ ਮੱਕੇ ਚਲਾ ਜਾਂਦਾ ਸੀਗਾ
ਜੀ,
ਉਡਾਰੀ ਮਾਰ ਕੇ, ਤੋਤਾ ਬਣ ਕੇ, ਤੇ ਉੱਥੋਂ ਬੇਰ ਖਾ ਕੇ ਆਉਂਦਾ ਸੀ, ਬੇਰ ਲੈ ਕੇ ਆਉਂਦਾ ਸੀ। ਕਹਿੰਦੇ ਜੀ ਗੁਰੂ ਸਾਹਿਬ ਉੱਥੇ ਪਹੁੰਚ ਗਏ ਗੁਲੇਲਾ ਲੈ ਕੇ, ਉਹ ਬੇਰੀ ਵੱਲ ਨੂੰ ਜਾਵੇ, ਗੁਰੂ ਸਾਹਿਬ ਦੇ ਗੁਲੇਲਾ ਮਾਰਨ। ਯਾਨੀ ਇਸ ਤਰ੍ਹਾਂ ਦੀਆਂ ਕਥਾ ਕਹਾਣੀਆਂ ਇਹਦੇ ਵਿੱਚ ਲਿਖੀਆਂ ਹੋਈਆਂ। ਤੇ ਹੁਣ ਇਸ ਕੇਸਰ ਸਿੰਘ ਛਿੱਬਰ ਦੇ ਆਧਾਰ ਦੇ ਉੱਤੇ ਤੁਸੀਂ ਕੀ ਕਹਿ ਸਕਦੇ ਹੋ?
ਜੀ
ਅੱਛਾ, ਗ੍ਰੰਥਾਂ ਦੇ ਬਾਰੇ ਇਹ ਲਿਖਦਾ ਹੈ ਕਿ ਜੀ ਇੱਕ ਇੱਥੇ ਸੀਗਾ, ਇਹਨਾਂ ਨੇ ਬਹੁਤ ਵੱਡਾ ਗ੍ਰੰਥ ਬਣਾਇਆ ਸੀਗਾ ਤੇ ਉਹ ਜਿਹੜਾ ਗ੍ਰੰਥ ਸੀਗਾ ਉਹ ਕਹਿੰਦਾ ਜੀ ਇਹ ਲਿਖਿਆ ਗਿਆ ਤੇ ਉਸ ਤੋਂ ਬਾਅਦ ਇਸ ਨੂੰ ਦਰਿਆ ਦੇ ਵਿੱਚ ਸੁੱਟ ਦਿੱਤਾ ਗਿਆ
ਜੀ, ਜੀ।
ਹੁਣ ਜਾਂ ਤਾਂ ਇਹ ਦੱਸਦਾ ਵੀ ਇਹ ਗੁਰੂ ਸਾਹਿਬ ਦਾ ਕੋਈ ਮਤਲਬ ਵੀ ਉਹ ਮਜਬੂਰੀ ਸੀ ਜਾਂ ਜਾਂਦਿਆਂ ਹੋਇਆਂ ਸੁੱਟਿਆ ਜਾਂ ਕੀ ਹੋਇਆ, ਲੇਕਿਨ ਇਹ ਕਹਿੰਦਾ ਜੀ ਉਹ ਉਸ ਗ੍ਰੰਥ ਨੂੰ ਇਹਨਾਂ ਨੇ ਦਰਬਾਰ ਸਾਹਿਬ ਦੇ ਵਿੱਚ ਦਰਿਆ ਦੇ ਵਿੱਚ ਰੋੜ ਦਿੱਤਾ ਸੰਮਤ 1758 ਗ੍ਰੰਥ ਜੀ ਨਦੀ ਪਵਾਇਆ।
ਜੀ, ਜੀ। ਜੀ
1701 ਦੇ ਵਿੱਚ ਉਹ ਗ੍ਰੰਥ ਜਿਹੜਾ ਸੀ ਨਦੀ ਦੇ ਵਿੱਚ ਪਵਾਤਾ
ਜੀ।
ਸੋ ਗੱਲ ਖਤਮ ਹੋ ਗਈ, ਉਹ ਰਿਹਾ ਨਹੀਂ। ਦੂਸਰਾ ਕਹਿੰਦਾ ਕੋਈ ਕੋਈ ਪੱਤਰਾ ਇਸ ਗ੍ਰੰਥ ਜੀ ਸਿੱਖਾਂ ਨੂੰ ਹੱਥ ਆਇਆ ਕੋਈ ਕੋਈ ਪੱਤਰਾ ਸਿੱਖਾਂ ਦੇ ਹੱਥ ਦੇ ਵਿੱਚ ਆਇਆ।
ਜੀ, ਇਹ ਠੀਕ ਹੈ ਜੀ,
ਕੇਸਰ ਸਿੰਘ ਛਿੱਬਰ ਕਹਿੰਦਾ। ਅੱਛਾ, ਉਸ ਤੋਂ ਬਾਅਦ ਇਹ ਦੂਸਰਾ ਜਿਹੜਾ ਗ੍ਰੰਥ ਸੀਗਾ ਉਹ ਵੀ ਕਹਿੰਦਾ ਇਸ ਦੇ ਕਹਿੰਦਾ ਜੀ 7 ਪੱਤਰੇ ਲਾਹੌਰ ਦੇ ਇੱਕ ਸਿੱਖ ਪਾਸ ਵੀ ਆਏ ਤਾਂ ਯਾਨੀ ਕਿ ਸਿੱਖਾਂ ਨੇ ਉਸ ਵੇਲੇ ਗੁਰੂ ਸਾਹਿਬ ਦੇ ਨਾਂ ਦੇ ਉੱਤੇ ਪੱਤਰੇ ਬਣਾਉਣੇ ਸ਼ੁਰੂ ਕਰ ਦਿੱਤੇ ਸੀਗੇ।
ਜੀ।
ਇਹ ਇਸ ਤੋਂ ਇੰਨੀ ਕੁ ਟੂਕ ਮਿਲਦੀ ਹੈ ਕਹਿੰਦਾ ਇਸ ਗ੍ਰੰਥ ਦੂਜੇ ਦੀਆਂ, ਜਿਹੜਾ ਦੂਜਾ ਗ੍ਰੰਥ ਸੀਗਾ, ਇਹਨਾਂ ਦੀ ਦੋਨਾਂ ਦੀ ਜਿਲਦ ਨਹੀਂ ਸੀ ਬੰਨੀ ਹੋਈ ਤੇ ਉਹ ਪੱਤਰੇ ਪਾਣੀ ਦੇ ਵਿੱਚੋਂ ਨਿਕਲ ਕੇ ਕਿਸ ਤਰ੍ਹਾਂ ਸਿੱਖਾਂ ਕੋਲ ਪਹੁੰਚ ਗਏ ਕੁਝ ਨਹੀਂ ਪਤਾ।
ਜੀ।
ਫਿਰ ਕਹਿੰਦਾ ਦੂਸਰਾ ਗ੍ਰੰਥ ਸੀ ਉਹ ਵੀ ਸੰਚੀਆਂ ਖਿੰਡ ਗਈਆਂ, ਯੁੱਧ ਲੜਾਈ ਕਰਕੇ ਕਿਧਰੇ ਕਿਧਰੇ ਸੇ ਗਈਆਂ, ਉਹ ਵੀ ਸੰਚੀਆਂ ਖਿੰਡ ਗਈਆਂ। ਹੁਣ ਉਸ ਵੇਲੇ ਕੋਈ
ਰਹਿ ਕੀ ਗਿਆ ਮਗਰੋਂ ਜੀ,
ਕੁਝ ਵੀ ਨਹੀਂ ਰਹਿ ਗਿਆ। ਤੇ ਹੁਣ ਇਸ ਦੇ ਉੱਤੇ ਆਧਾਰ ਦੇ ਉੱਤੇ ਤੁਸੀਂ ਕਹੋ ਕਿ ਜੀ ਉਹ ਦਸਮ ਗ੍ਰੰਥ ਦਾ ਕਹਿ ਰਿਹਾ ਹੈ ਜਾਂ ਜਿਹਨੂੰ ਅੱਜ ਦਸਮ ਗ੍ਰੰਥ ਕਹਿੰਦੇ ਆ ਉਸ ਦੇ ਬਾਰੇ ਕਹਿ ਰਿਹਾ ਹੈ ਕਿ ਜੀ ਉਹ ਇਸ ਵੇਲੇ ਰਚਿਆ ਗਿਆ ਤੇ ਉਸ ਦੀ ਗਵਾਹੀ ਦੇ ਰਿਹਾ ਹੈ, ਉਹ ਗੁਰੂ ਸਾਹਿਬ ਦਾ ਕੰਟੈਂਪਰੇਰੀ ਹੈ ਉਹ ਵੱਧ ਤੋਂ ਵੱਧ
ਜੀ।
ਗੁਰੂ ਸਾਹਿਬ ਦੇ ਜਨਮ ਕਾਲ ਦੇ ਵਿੱਚ ਪੈਦਾ ਹੋਇਆ ਔਰ ਵੱਧ ਤੋਂ ਵੱਧ 5-6 ਸਾਲ ਦਾ, 7 ਸਾਲ ਦਾ ਹੋਣਾ ਹੈ ਜਿਸ ਵੇਲੇ ਤੱਕ ਗੁਰੂ ਸਾਹਿਬ ਅਕਾਲ ਚਲਾਣਾ ਕਰ ਗਏ ਨੇ, ਜੋਤੀ ਜੋਤ ਸਮਾ ਗਏ ਨੇ।
ਜੀ,
ਸੋ ਇਹਦੇ ਵਿੱਚ ਕੋਈ ਸਮਕਾਲੀ ਦੀ ਗੱਲ ਨਹੀਂ, ਇਹਦੇ ਵਿੱਚ ਕੋਈ ਇਤਿਹਾਸ ਦੀ ਗੱਲ ਨਹੀਂ ਇਹਦੇ ਵਿੱਚ ਕੋਈ ਵਿਦਵਤਾ ਦੀ ਗੱਲ ਨਹੀਂ।
ਜੀ,
ਜਿਹੜੀ ਉਹਦੀ ਪੋਇਟਰੀ ਆ ਉਹ ਬਹੁਤ ਹੀ ਤੁਕਬੰਦੀ ਹੈ ਜ਼ਿਆਦਾ
ਜੀ,
ਔਰ ਇਹਦੀ ਕੋਈ ਓਰੀਜਨਲ ਕਾਪੀ ਨਹੀਂ ਮਿਲਦੀ ਜਿਸ ਦੇ ਬਾਰੇ ਕਿਹਾ ਜਾਵੇ ਵੀ ਇਹ ਲਿਖੀ ਸੀ ਕੇਸਰ ਸਿੰਘ ਛਿੱਬਰ ਨੇ। ਤੇ ਉਸ ਤੋਂ ਬਾਅਦ ਜਿਹੜੀਆਂ ਕਾਪੀਆਂ ਮਿਲਦੀਆਂ ਉਹਨਾਂ ਨੂੰ ਕਿਸ ਤਰ੍ਹਾਂ ਨਾਲ ਉਹਨਾਂ ਨੂੰ ਰਲਾਵਟ ਕੀਤੀ ਗਈ ਹੈ, ਕਿਸ ਤਰ੍ਹਾਂ ਆਖੇਪ ਕੀਤੀਆਂ ਗਈਆਂ, ਇਹਨਾਂ ਦੇ ਬਾਰੇ ਕੋਈ ਸਟੱਡੀ ਨਹੀਂ ਹੈ।
ਸਰਦਾਰ ਸਾਹਿਬ, ਇੱਕ ਸਵਾਲ ਹੈ ਮੇਰਾ ਤੁਹਾਡਾ, ਸਵਾਲ ਚੱਲਦੇ ਆ ਸਵਾਲਾਂ 'ਚ ਸਵਾਲ ਹੈ ਵੀ ਜਿਹੜਾ 60 ਦੇ ਵਿੱਚ ਛਪਿਆ ਹੈ, ਜਿਹੜਾ ਤੁਹਾਡੇ ਕੋਲ ਕਾਪੀ ਹੈ ਜਦੋਂ ਪਹਿਲੀ ਵਾਰ ਪ੍ਰਿੰਟਡ ਹੋਇਆ, ਉਹ ਕਿਹੜੇ ਸਰੋਤ ਦੇ ਆਧਾਰ ਤੇ ਫਿਰ ਇਹਨਾਂ ਨੇ ਛਾਪਿਆ?
ਸੋ ਇਸ ਦੇ ਆਧਾਰ ਦੇ ਉੱਤੇ ਜੀ ਜੀ
ਉਦੋਂ 1960 'ਚ ਕਿਹੜੇ ਸੋਰਸ ਦੇ ਆਧਾਰ ਤੇ ਛਪਿਆ ਜੀ?
ਇਹਨਾਂ ਕੋਲ ਇੱਕ ਕਾਪੀ ਸੀ ਇੱਥੇ, ਇਹ ਰਤਨ ਸਿੰਘ ਜੱਗੀ ਨੇ
ਹੂੰ
ਪੰਜਾਬੀ ਯੂਨੀਵਰਸਿਟੀ ਵਾਲਾ ਜਿਹੜਾ ਸੀਗਾ ਉਸਨੇ ਛਾਪਿਆ ਸੀਗਾ,
ਹੂੰ
ਪੰਜਾਬ ਯੂਨੀਵਰਸਿਟੀ ਪਟਿਆਲੇ ਵਾਲੇ ਨੇ।
ਜੀ।
ਤੇ ਇਸ ਨੇ ਇਸ ਦਾ ਸਰੋਤ ਵੈਸੇ ਹੈ ਤਾਂ ਇਹਨੇ ਮੈਂਸ਼ਨ ਤਾਂ ਕੀਤਾ ਹੈ, ਲੇਕਿਨ ਉਹ ਇਸ ਵੇਲੇ ਮੇਰੇ ਖਿਆਲ 'ਚ
ਚਲੋ ਆਪਾਂ ਇਹਨੂੰ ਆਪਾਂ ਪੈਂਡਿੰਗ ਕਰੀਏ, ਪਰ ਅਗਲਾ ਸਵਾਲ ਹੈ ਨਾਲ ਹੀ ਵੀ ਕੀ ਛਿੱਬਰ ਨੇ ਗੁਰੂ ਸਾਹਿਬ ਨੂੰ ਜਾ ਕੇ ਮਿਲ ਕੇ ਕਿਹਾ ਦਸਮ ਗ੍ਰੰਥ ਬਾਰੇ ਵੀ ਤੁਸੀਂ ਦੋਵੇਂ ਗ੍ਰੰਥ ਇਕੱਠੇ ਕਰ ਦਿਓ, ਤੇ ਗੁਰੂ ਸਾਹਿਬ ਨੇ ਕਿਹਾ ਨਹੀਂ ਜੀ, ਇਹ ਤੇ ਮੇਰੀ ਲੀਲਾ ਏ, ਇਹ ਮੇਰੇ ਚੋਜ ਹੈ, ਕਿਉਂਕਿ ਚੋਜੀ ਪ੍ਰੀਤਮ ਸੀ, ਇਸ ਕਰਕੇ ਜਿਹੜੇ ਆ ਉਹ ਦੋਵੇਂ ਇਕੱਠੇ ਨਹੀਂ ਹੋਏ।
ਜੀ
ਕਿਉਂਕਿ ਇਹ ਗੁਰਚਰਨਜੀਤ ਸਿੰਘ ਲਾਮਾ ਦੀ ਹੌਲੀ ਦਲੀਲ, ਕੱਚੀ ਕਰੜ ਦਲੀਲ ਉਹਨਾਂ ਨੇ ਪੇਸ਼ ਕੀਤੀ ਹੈ ਵੀ ਇਹ ਮਿਲਿਆ ਜਾ ਕੇ ਗੁਰੂ ਸਾਹਿਬ ਨੂੰ। ਤੇ ਕੀ ਕਹਿਣਾ ਚਾਹੁੰਦੇ ਜੇ ਤੁਸੀਂ? ਮਤਲਬ 6 ਸਾਲ ਦਾ ਜੇ ਤਕਰੀਬਨ ਆਪਾਂ ਮੰਨ ਲਈਏ ਬੱਚਾ ਤੇ ਉਹ ਜੀ।
ਦੇਖੋ 1701 ਦੇ ਵਿੱਚ ਗੁਰੂ ਸਾਹਿਬ ਇੱਥੋਂ ਚਲੇ ਗਏ ਨੇ।
ਹੂੰ
1701 ਦੇ ਵਿੱਚ ਇਹ ਪੈਦਾ ਹੋਇਆ ਆਪਣੇ ਲਿਖ ਦੇ ਅਨੁਸਾਰ, ਤੇ 70 ਸਾਲ ਹੀ ਕਹਿੰਦਾ ਮੈਂ ਗ੍ਰੰਥ ਤੇ ਕੰਮ ਕਰਦਾ ਰਿਹਾ।
ਹੂੰ ਹੂੰ <laughs>
ਔਰ ਇਹ ਜਿਹੜੇ 7 ਸਾਲ ਹੈ ਜਿਹੜੇ 1708 ਤੱਕ ਗੁਰੂ ਸਾਹਿਬ ਰਹੇ ਨੇ, ਤਾਂ ਉਹ ਇੱਥੇ ਹੈ ਨਹੀਂ ਸੀ, ਹਜ਼ੂਰ ਸਾਹਿਬ, ਮੁਕਤਸਰ, ਇਧਰਲੇ ਇਲਾਕੇ ਦੇ ਵਿੱਚ, ਤਾਂ 1701 ਦੇ ਬਾਅਦ ਤਾਂ ਇੱਥੇ ਰਹੇ ਨਹੀਂ।
ਜੀ। ਹੂੰ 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 ਜੀ। ਹੂੰ
ਤਾਂ ਕਿੱਥੇ ਮਿਲਿਆ, ਕਿਵੇਂ ਇਹ ਗੱਲ ਕਰ ਸਕਿਆ, ਕਿਵੇਂ ਇਸਨੇ ਗ੍ਰੰਥ ਦੇਖ ਲਏ?
ਹੂੰ
ਉਹ ਤਾਂ ਕਹਿੰਦਾ ਰੁੜ ਗਏ ਸੀਗੇ, ਤੇ ਫਿਰ ਕਿੱਥੋਂ ਆ ਗਏ?
ਹੂੰ ਜੀ। ਨਾਲੇ 93 ਪੰਨਿਆਂ ਦੀ ਗੱਲ ਜ਼ਿਕਰ ਕਰੀ ਜਾਂਦਾ ਵੀ 93 ਪੰਨੇ ਜਿਹੜੇ ਆ ਉਹ ਮੈਂ ਦੇਖੇ, ਬਾਕੀ ਲਾਹੌਰ ਵਾਲੇ ਲੈ ਗਏ, ਤੇ ਲਾਹੌਰ ਵਾਲਿਆਂ ਕੋਲ ਕਿੱਦਾਂ ਪਹੁੰਚੇ ਇਹਦੇ ਬਾਰੇ ਕੋਈ ਜ਼ਿਕਰ ਨਹੀਂ ਹੈ।
ਸੋ ਇਹ ਕਹਿੰਦਾ ਹੈ ਜਿਹੜੀ ਆਧਾਰ ਪੋਥੀ ਹੈ ਉਹ ਕੁਲਵੰਤ ਸਿੰਘ ਦੀ ਖਾਲਸਾ ਕਾਲਜ ਅੰਮ੍ਰਿਤਸਰ ਦੇ ਸਹਿਯੋਗ ਨਾਲ ਪ੍ਰਾਪਤ ਹੋਈ ਹੈ।
ਹੂੰ
ਤੇ ਇਹ ਸਿੱਖ ਰੈਫਰੈਂਸ ਲਾਇਬ੍ਰੇਰੀ ਦੇ ਵਿੱਚ ਵੀ ਇੱਕ ਕਾਪੀ ਹੈਗੀ, ਅੰਕ 5290, ਤੇ ਇੱਕ ਪ੍ਰਤੀ ਕਹਿੰਦਾ ਖਾਲਸਾ ਕਾਲਜ ਦੀ ਲਾਇਬ੍ਰੇਰੀ 'ਚ ਪਈ ਹੈ। ਸੋ ਇਹ ਇੱਕ ਇਹਨਾਂ ਨੂੰ ਇਸ ਬੰਦੇ ਕੋਲੋਂ ਪ੍ਰਾਪਤ ਹੋਈ ਹੈ, ਕੁਲਵੰਤ ਸਿੰਘ ਖਾਲਸਾ ਕਾਲਜ ਕੋਲ।
ਜੀ, ਠੀਕ ਹੈ, ਧੰਨਵਾਦ ਜੀ ਤੁਹਾਡਾ।
ਉਸ ਦੇ ਆਧਾਰ ਦੇ ਉੱਤੇ ਛਾਪਿਆ ਗਿਆ।
ਜੀ।